ਗੱਲ ਦੱਸਣ ਲੱਗਿਆ ਵੀ ਮੈਂ ਮੈਨੂੰ ਤਿੰਨ ਸਾਲ ਹੋਏ ਨੇ ਇੱਥੇ ਲੁਧਿਆਣੇ ਤੋਂ ਉਰੇ ਆਈ ਨੂੰ।
ਫਰੈਂਡਸ ਸਾਰੇ ਵਧੀਆ ਨੇ। ਪਹਿਲੀ ਵਾਰ ਜਦ ਮੈਂ ਆਇਆ ਸੀਗਾ, ਸਭ ਤੋਂ ਪਹਿਲਾਂ ਮੇਰਾ ਆੜੀ ਬਣਿਆ ਜਸਕੀਰਤ, ਫਿਰ ਮੈਡਮਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ।
ਛੱਬੀ ਇੰਚੀ ਰਿਮ ਚਮਕਾ ਕੇ ਜੱਟੀਏ, ਅੱਲੜਾ ਵੀ ਵੇਖਦੀ ਆ ਟੇਢਾ ਟੇਢਾ ਨੀ, ਉਹ ਵੈਰੀ ਵੀ ਆ ਰੱਖੇ ਧਮਕਾ ਕੇ ਜੱਟੀਏ। ਮੂੰਹਾਂ ਉੱਤੇ ਬਾਈ ਬਾਈ ਬਥੇਰੇ ਆਖਦੇ, ਉਹ ਮੂੰਹਾਂ ਉੱਤੇ ਬਾਈ।
Two, three, different, four, five, six, seven.
ਸੋਈਦਾ ਪਤਾ ਨਹੀਂ ਲੱਗਦਾ ਕਿੱਥੇ ਪਏ ਆ, ਕਿੱਥੇ ਨਹੀਂ।
Very beautiful performance given by Sukhmani and group.
Farewell party on behalf of my class. Finally, the day has come where all the students of plus two need to leave our childhood behind and step into the world to create our own path in life.
Plus two ਨੂੰ ਫੇਅਰਵੈਲ ਦਿੰਦੀ ਹੈ, ਵਿਦਾਇਗੀ ਪਾਰਟੀ ਹੁੰਦੀ ਹੈ ਇਸ ਦਿਨ।
ਹਮੇਸ਼ਾ ਕਾਮਰਸ ਵਿੱਚੋਂ ਬਣਦੇ ਨੇ ਤੇ ਜਿਹੜੇ ਆਰਟਸ ਦੇ ਵਿੱਚੋਂ ਬੁਆਏ ਬਣਦਾ ਆ। I am proud.
Kindergarten and senior secondary school ਦੇ ਵਿੱਚ ਗਿਆਰ੍ਹਵੀਂ ਕਲਾਸ ਦੇ ਵਿਦਿਆਰਥੀਆਂ ਦੇ ਵੱਲੋਂ ਬਾਰ੍ਹਵੀਂ ਦੇ ਵਿਦਿਆਰਥੀਆਂ ਨੂੰ ਵਿਦਾਇਗੀ ਪਾਰਟੀ ਦਿੱਤੀ ਗਈ। ਬੱਚਿਆਂ ਨੇ ਸਕੂਲ ਦੇ ਵਿੱਚ ਬਿਤਾਏ ਹੋਏ ਸਾਲਾਂ ਦਾ ਪੂਰਾ ਬਿਰਤਾਂਤ ਆਪਣੇ ਸ਼ਬਦਾਂ ਵਿੱਚ ਸੁਣਾਇਆ। ਇਸ ਤੋਂ ਇਲਾਵਾ ਬੱਚਿਆਂ ਨੇ ਡਾਂਸ, ਬੋਲੀਆਂ, ਕਵਿਤਾਵਾਂ ਤੇ ਗੀਤ ਗਾ ਕੇ ਆਪਣੇ ਇਸ ਦਿਨ ਨੂੰ ਯਾਦਗਾਰ ਬਣਾਇਆ ਅਤੇ ਬੱਚਿਆਂ ਲਈ ਕਈ ਤਰ੍ਹਾਂ ਦੀਆਂ ਦਿਲਚਸਪ ਖੇਡਾਂ ਕਰਵਾਈਆਂ ਗਈਆਂ, ਜਿਸ ਦਾ ਬੱਚਿਆਂ ਨੇ ਖੂਬ ਆਨੰਦ ਮਾਣਿਆ। ਬਾਰ੍ਹਵੀਂ ਕਲਾਸ ਦੇ ਬੱਚਿਆਂ ਨੇ ਆਪਣੇ ਅਧਿਆਪਕਾਂ ਨੂੰ ਕੰਪਲੀਮੈਂਟਸ ਦਿੱਤੇ। ਸਕੂਲ ਦੇ ਡਾਇਰੈਕਟਰ ਮੈਡਮ ਸਰਬਜੀਤ ਕੌਰ ਨੇ ਬੱਚਿਆਂ ਦੇ ਸੁਨਹਿਰੇ ਭਵਿੱਖ ਦੀ ਕਾਮਨਾ ਕਰਦਿਆਂ ਸਭ ਨੂੰ ਇਸ ਦਿਨ ਦੀ ਬਹੁਤ-ਬਹੁਤ ਮੁਬਾਰਕਬਾਦ ਦਿੱਤੀ। ਚੇਅਰਮੈਨ ਫਲਾਈਵਿੰਗ ਇੰਸਟੀਚਿਊਟ ਕਮਲਜੀਤ ਸਿੰਘ ਸ਼ਾਹੀ, ਸਕੂਲ ਦੇ ਡਾਇਰੈਕਟਰ ਮੈਡਮ ਸਰਬਜੀਤ ਕੌਰ ਅਤੇ ਪ੍ਰਿੰਸੀਪਲ ਰਣਜੋਤ ਕੌਰ ਦੀ ਅਗਵਾਈ ਹੇਠ ਮਿਸ ਫੇਅਰਵੈਲ ਨਵਦੀਪ ਕੌਰ ਅਤੇ ਮਿਸਟਰ ਫੇਅਰਵੈਲ ਅਰਮਾਨ ਸਿੰਘ ਚੁਣੇ ਗਏ। ਸਕੂਲ ਦੇ ਚੇਅਰਮੈਨ ਦਲਜੀਤ ਸਿੰਘ ਸ਼ਾਹੀ ਨੇ ਵਿਦਿਆਰਥੀਆਂ ਨੂੰ ਭਵਿੱਖ ਵਿੱਚ ਸਫਲ ਹੋਣ ਦੀਆਂ ਸ਼ੁਭ ਕਾਮਨਾਵਾਂ ਦਿੱਤੀਆਂ। ਇਸ ਮੌਕੇ ਸਕੂਲ ਦੀ ਪ੍ਰਬੰਧਕ ਕਮੇਟੀ ਅਤੇ ਸਮੂਹ ਸਟਾਫ ਮੈਂਬਰ ਹਾਜ਼ਰ ਸਨ।
My name is Arman Singh. ਮੈਂ ਉਰੋਂ ਨਰਸਰੀ ਤੋਂ ਉਰੇ ਤੱਕ ਪੜ੍ਹ ਰਿਹਾ ਜੀ, ਪੜ੍ਹਿਆ ਹੈ ਤੇ ਇੱਥੇ ਬਹੁਤ ਜ਼ਿਆਦਾ ਵਧੀਆ ਟੀਚਰ ਕੋਆਪਰੇਟ ਕਰਦੇ ਨੇ, ਬਹੁਤ ਜ਼ਿਆਦਾ ਵਧੀਆ ਟੀਚ ਦਿੰਦੇ ਨੇ, ਬਹੁਤ ਜ਼ਿਆਦਾ ਵਧੀਆ ਪੜ੍ਹਾਉਂਦੇ ਨੇ ਤੇ ਗੇਮਾਂ 'ਚ ਵੀ ਬਹੁਤ ਵਧੀਆ ਅੱਗੇ ਗਿਆ। ਮੈਂ ਨੈਸ਼ਨਲ ਖੇਲਿਆ ਹੈਂਡਬਾਲ ਵਿੱਚ ਤੇ ਅੱਜ ਮੈਨੂੰ ਮਿਸਟਰ ਫੇਅਰਵੈਲ ਦਾ ਖਿਤਾਬ ਮਿਲਿਆ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਸਾਰੇ ਜ਼ਿਆਦਾ ਤੋਂ ਜ਼ਿਆਦਾ ਉਰੇ ਐਡਮਿਸ਼ਨ ਲੈਣ ਤੇ ਸਾਰੇ ਫਰੈਂਡਲੀ ਟੀਚ ਕਰਨ, ਸਾਰੇ ਪੜ੍ਹਨ ਫਰੈਂਡਲੀ।
ਟੀਚਰਾਂ ਦੀ ਗੱਲ ਕਰੀਏ, ਟੀਚਰ, ਸਕੂਲ ਮੈਨੇਜਮੈਂਟ ਦੀ ਤੇ school staff ਦੀ?
Teacher, principal madam, director madam ਬਹੁਤ ਜ਼ਿਆਦਾ ਵਧੀਆ ਟੀਚ ਕਰਦੇ ਨੇ ਤੇ ਹੋਰ ਬਾਕੀ ਸਟਾਫ ਬਹੁਤ ਜ਼ਿਆਦਾ ਵਧੀਆ ਹੈ ਤੇ ਬਹੁਤ ਫਰੈਂਡਲੀ ਟੀਚ ਕਰਦੇ ਨੇ।
ਪੜ੍ਹਾਈ ਕਿੱਦਾਂ ਰਹੀ?
ਪੜ੍ਹਾਈ ਬਹੁਤ ਜ਼ਿਆਦਾ ਵਧੀਆ ਰਹੀ, ਕਲਾਸ 'ਚ ਥਰਡ ਪੋਜੀਸ਼ਨ ਆਈ ਆ ਮੇਰੀ ਬਸ।
ਸਰ, ਮੇਰਾ ਨਾਮ ਜਸਕੀਰਤ ਸਿੰਘ ਹੈ ਤੇ ਮੈਂ ਨਰਸਰੀ ਕਲਾਸ ਤੋਂ ਉਰੇ ਪੜ੍ਹਿਆ ਹਾਂ। ਇਹ ਸਕੂਲ ਬਹੁਤ ਵਧੀਆ ਹੈ। ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਹੁਣ ਦੇ ਟੀਚਰਾਂ ਦਾ thank you ਨਹੀਂ ਕਰਦੇ, ਮੈਂ ਨਰਸਰੀ ਤੋਂ ਉਰੇ ਹੀ ਪੜ੍ਹਿਆ। ਮੈਂ ਨਰਸਰੀ ਤੋਂ ਲੈ ਕੇ ਹੁਣ ਤੱਕ ਦੇ ਸਾਰੇ ਟੀਚਰਾਂ ਦਾ ਬਹੁਤ ਬਹੁਤ thank you ਕਰਦਾ। ਇਹ ਸਕੂਲ ਬਹੁਤ ਵਧੀਆ ਹੈ। ਸਕੂਲ ਦਾ ਮੈਨੇਜਮੈਂਟ ਬਹੁਤ ਜ਼ਿਆਦਾ ਵਧੀਆ, ਡਾਇਰੈਕਟਰ ਮੈਮ, ਪ੍ਰਿੰਸੀਪਲ ਮੈਮ ਸਭ ਬਹੁਤ ਵਧੀਆ ਗਾਈਡ ਕਰਦੇ ਨੇ ਤੇ ਇੱਥੇ ਐਜੂਕੇਸ਼ਨ ਨਾਲ ਮੋਰਲ ਐਜੂਕੇਸ਼ਨ ਵੀ ਮਿਲਦੀ ਆ ਤੇ ਸਕੂਲ ਗੇਮਸ ਵੀ ਬਹੁਤ ਵਧੀਆ ਖੇਲਦਾ ਤੇ ਅਸੀਂ ਸਟੇਟ ਲੈਵਲ ਤੇ ਗੇਮਸ ਖੇਲਣ ਜਾਂਦੇ ਆ। ਸਕੂਲ ਦੀ ਲਾਈਫ ਬਹੁਤ ਵਧੀਆ ਆ ਤੇ ਹੁਣ ਸਾਡੀ ਫੇਅਰਵੈਲ ਹੋ ਗਈ ਆ, ਸਾਡਾ ਆਖਰੀ ਸਾਲ ਆ ਤੇ ਅਸੀਂ ਹੁਣ ਚੱਲ ਜਾਣਾ ਆ। ਤੇ ਅਸੀਂ ਸਕੂਲ ਇਹੀ ਬੱਚਿਆਂ ਨੂੰ ਮੈਸੇਜ ਦੇਵਾਂਗੇ ਵੀ ਸਕੂਲ 'ਚ ਆ ਕੇ ਐਡਮਿਸ਼ਨ ਲਵੋ, ਕਿਉਂਕਿ ਸਕੂਲ ਬਹੁਤ ਜ਼ਿਆਦਾ ਵਧੀਆ ਹੈ। Thank you sir.
ਮੇਰਾ ਨਾਮ ਮਹਿਕਜੋਤ ਕੌਰ ਆ।
ਅਹ ਮੈਂ ਕੀ ਕਹਿਣਾ ਚਾਹੁੰਦਾ ਸਕੂਲ ਦੀ ਫੇਅਰਵੈਲ ਪਾਰਟੀ?
ਬਹੁਤ ਹੀ ਵਧੀਆ ਫੇਅਰਵੈਲ ਪਾਰਟੀ ਸੀ। ਜਿਹੜਾ ਮੈਨੇਜਮੈਂਟ ਆ, ਉਹ ਬਹੁਤ ਵਧੀਆ ਆ। ਮੈਂ ਲਾਸਟ ਈਅਰ ਹੀ ਇੱਥੇ ਆਈ ਸੀ ਪਲੱਸ ਵਨ ਦੇ ਵਿੱਚ। ਵੈਸੇ ਮੈਂ ਉੱਤਰ ਪ੍ਰਦੇਸ਼ ਤੋਂ ਆ, ਤਾਂ ਉੱਥੋਂ ਦਾ ਇੱਥੋਂ ਦਾ ਨੇਚਰ ਬਿਲਕੁਲ ਹੀ ਡਿਫਰੈਂਟ ਆ, ਬਟ ਸਾਰਿਆਂ ਨੇ ਮੈਨੂੰ ਇੱਕ ਫੈਮਿਲੀ ਵਾਂਗੂ ਗਾਈਡ ਕੀਤਾ। ਮੈਂ ਕਹਿਣਾ ਚਾਹੂੰਗੀ, ਸਾਰੇ ਜਾਣੇ ਇੱਥੇ ਐਡਮਿਸ਼ਨ ਲਓ, ਬਹੁਤ ਹੀ ਵਧੀਆ। ਸਾਰੇ ਜਾਣੇ ਇੱਕ ਫੈਮਿਲੀ ਵਾਂਗੂ ਰਹਿੰਦੇ ਆ। ਸਾਰੇ ਸਟੂਡੈਂਟ ਸਟੱਡੀ ਬਹੁਤ ਵਧੀਆ ਆ, ਫਰੈਂਡਸ ਵਾਂਗੂ ਸਾਰੇ ਟੀਚ ਕਰਦੇ ਆ।
ਮੇਰਾ ਨਾਮ ਸਹਿਜਵੀਰ ਸਿੰਘ ਹੈ ਜੀ ਤੇ ਮੈਂ ਇੱਥੇ ਸੈਵਨਥ ਕਲਾਸ ਦੇ ਵਿੱਚ ਆਇਆ ਸੀਗਾ ਤੇ ਮੈਨੂੰ ਲਗਭਗ ਹੁਣ ਛੇ ਸਾਲ ਹੋ ਗਏ ਨੇ ਤੇ ਇਹ ਸਕੂਲ ਦੇ ਵਿੱਚ ਮੇਰਾ ਐਕਸਪੀਰੀਅੰਸ ਸਭ ਤੋਂ ਵਧੀਆ ਰਿਹਾ। ਤੇ ਬਾਕੀ ਮੈਂ ਪਹਿਲਾਂ ਦੋ ਸਕੂਲ ਚੇਂਜ ਕਰੇ ਸੀਗੇ ਜੀ ਤੇ ਉਹ ਦੋਨਾਂ ਸਕੂਲਾਂ ਦੇ ਵਿੱਚ ਜਿਹੜੇ ਟੀਚਰਸ ਦਾ ਐਕਸਪੀਰੀਅੰਸ ਮੈਂ ਦੇਖਿਆ, ਉਹ ਸਾਰੇ ਟੀਚਰਸ ਵਾਂਗ ਪੜ੍ਹਾਉਂਦੇ ਸੀ, ਪਰ ਇਹ ਸਕੂਲ ਦੇ ਵਿੱਚ ਜਿਹੜੇ ਟੀਚਰਸ ਨੇ ਉਹ ਆਪਾਂ ਨੂੰ ਫੈਮਿਲੀ ਵਾਂਗ ਗਾਈਡ ਕਰਦੇ ਨੇ ਤੇ ਇਹ ਸਕੂਲ ਦਾ ਨੇਚਰ ਬਹੁਤ ਵਧੀਆ। ਇੱਥੇ ਸਪੋਰਟਸ ਲੈ ਕੇ ਪੜ੍ਹਾਈ ਤੱਕ ਸਾਰਾ ਕੁਝ ਵਧੀਆ ਹੁੰਦਾ ਤੇ ਸਪੋਰਟਸ ਮੈਂ ਹੈਂਡਬਾਲ ਵਿੱਚ ਗਿਆ ਸੀਗਾ ਜੀ ਸਟੇਟ ਲੈਵਲ ਤੱਕ।
ਸਪੋਰਟਸ ਕਿੱਥੇ ਤੱਕ ਖੇਲੇ ਹੋ? ਤੇ ਕੀ ਪੋਜੀਸ਼ਨ ਦੇਖੀ?
ਹਾਂਜੀ, ਫਸਟ ਪੋਜੀਸ਼ਨ ਆਈ ਸੀਗੀ ਸਾਡੀ ਸਟੇਟ ਲੈਵਲ ਦੇ ਵਿੱਚ।
ਟੀਚਰ ਵਗੈਰਾ ਦੀ ਗੱਲ ਕਰੀਏ, ਸਕੂਲ ਦੇ ਮੈਨੇਜਮੈਂਟ ਦੀ ਗੱਲ ਕਰੀਏ, ਸ਼ਾਸਨ ਦੀ ਗੱਲ ਕਰੀਏ, ਕਿੱਦਾਂ ਦਾ?
ਹਾਂਜੀ, ਸਕੂਲ ਦਾ ਮੈਨੇਜਮੈਂਟ ਦੇਖੀਏ ਤਾਂ ਜੀ ਬਹੁਤ ਵਧੀਆ। ਸਾਰੇ ਟੀਚਰਸ ਆਪਾਂ ਨੂੰ ਪੇਰੈਂਟਸ ਵਾਂਗ ਟਰੀਟ ਕਰਦੇ ਨੇ, ਬਹੁਤ ਵਧੀਆ ਪੜ੍ਹਾਉਂਦੇ ਨੇ ਜੀ। ਤੇ ਮੈਂ ਤਾਂ ਇਹੀ ਮੈਸੇਜ ਦੇਣਾ ਚਾਹੂੰਗਾ ਜੀ, ਜਿਹੜੇ ਆਉਣ ਵਾਲੇ ਸਟੂਡੈਂਟ ਨੇ, ਜਿਨ੍ਹਾਂ ਨੇ ਨਿਊ ਐਡਮਿਸ਼ਨ ਲੈਣੀ ਹੈ ਜਾਂ ਸਕੂਲ ਚੇਂਜ ਕਰਕੇ ਆਉਣਾ, ਉਹ ਤਾਂ ਇਹੀ ਸਕੂਲ ਦੇ ਵਿੱਚ ਆਉਣ ਜੀ। Thank you.
ਠੀਕ ਹੈ।
ਮੇਰਾ ਨਾਮ ਕੋਮਲਪ੍ਰੀਤ ਕੌਰ ਹੈ ਤੇ ਮੈਂ ਕਿੰਡਰਗਾਰਟਨ ਸਕੂਲ ਦੀ ਸਟੂਡੈਂਟ ਹਾਂ। ਮੈਂ ਉਰੇ ਸ਼ੁਰੂ ਤੋਂ ਹੀ, ਨਰਸਰੀ ਤੋਂ ਹੀ ਪੜ੍ਹਦੀ ਹਾਂ ਤੇ ਮੈਂ ਓਨੈਸਟਲੀ ਕਹਿਣਾ ਚਾਹੂੰਗੀ ਕਿ ਸਕੂਲ ਬਹੁਤ ਹੀ ਜ਼ਿਆਦਾ ਪਿਆਰਾ ਸਕੂਲ ਆ। ਸ਼ੁਰੂ ਤੋਂ ਹੀ ਸਾਨੂੰ ਉਰੇ ਬਹੁਤ ਜ਼ਿਆਦਾ ਪਿਆਰ ਮਿਲਿਆ ਤੇ ਇੱਥੇ ਦਾ ਐਜੂਕੇਸ਼ਨ ਸਿਸਟਮ ਬਹੁਤ ਵਧੀਆ ਹੈ, ਡਿਸਪਲਿਨ ਇੱਥੇ ਬਹੁਤ ਜ਼ਿਆਦਾ ਵਧੀਆ ਹੈ ਤੇ ਨਾ ਕੈਂਪਸ ਨੂੰ ਦੇਖਿਆ ਜਾਵੇ ਤਾਂ ਕੈਂਪਸ ਦਾ ਵੀ ਬਹੁਤ ਮਤਲਬ ਕਿ ਬਿਊਟੀਫੁਲ ਜਿਹੜਾ ਹੈਗਾ ਆ, ਫਲਾਵਰ ਲੱਗੇ ਹੋਏ ਨੇ, ਟਰੀਜ਼ ਵਗੈਰਾ ਔਰ ਗ੍ਰੀਨਰੀ ਬਹੁਤ ਜ਼ਿਆਦਾ ਹੈ ਤੇ ਸਟੂਡੈਂਟ ਸਟੂਡੈਂਟਸ ਨੂੰ ਸਾਰਿਆਂ ਨੂੰ ਚੰਗੀ ਸਿੱਖਿਆ ਦਿੱਤੀ ਜਾਂਦੀ ਹੈ ਉਰੇ। ਤੇ ਹਨਾ ਮਤਲਬ ਕਿ ਉਰੇ ਬਹੁਤ ਜ਼ਿਆਦਾ ਪਿਆਰ ਮਿਲਿਆ ਸਾਨੂੰ, ਸਾਰਾ ਬਚਪਨ ਸਾਡਾ ਉਰੇ ਬੀਤਿਆ ਤੇ ਹੁਣ ਅਸੀਂ ਉੱਥੋਂ ਜਾ ਰਹੇ ਹਾਂ ਤੇ ਹਨਾ ਮਤਲਬ ਕਿ ਇਸ ਸਕੂਲ ਨੂੰ ਬਹੁਤ ਜ਼ਿਆਦਾ ਮਿਸ ਕਰਾਂਗੇ ਅਸੀਂ। ਸਾਡੇ ਡਾਇਰੈਕਟਰ ਮੈਮ ਤੇ ਪ੍ਰਿੰਸੀਪਲ ਮੈਮ ਵੀ ਬਹੁਤ ਪਿਆਰੇ ਨੇ, ਸਾਨੂੰ ਬਹੁਤ ਪਿਆਰੀ ਪਿਆਰੀ ਗੱਲਾਂ ਸਿਖਾਉਂਦੇ ਹੁੰਦੇ ਨੇ ਉਹ ਤੇ ਬਸ।
ਸੁਨੀਤਾ ਮੈਮ ਆ, ਸੁਨੀਤਾ ਰਾਣੀ। ਮੈਂ ਸਕੂਲ ਚੋਂ ਪੱਚੀ ਸਾਲ ਤੋਂ ਪੜ੍ਹਾ ਰਹੀ ਹਾਂ। ਮਤਲਬ ਕਿ ਸਕੂਲ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਹੈਗਾ, ਕਿਉਂਕਿ ਪ੍ਰਿੰਸੀਪਲ ਮੈਮ, ਡਾਇਰੈਕਟਰ ਮੈਮ ਬਹੁਤ ਕੋਆਪਰੇਟ ਕਰਦੇ ਨੇ। ਬੱਚੇ ਵੀ ਸਕੂਲ ਦੇ ਬਹੁਤ ਵਧੀਆ ਨੇ, ਕਿਉਂਕਿ ਸਕੂਲ ਵਿੱਚ ਇਕੱਲੀ ਐਜੂਕੇਸ਼ਨ ਦਿੱਤੀ ਜਾਂਦੀ ਬੱਚਿਆਂ ਨੂੰ, ਨਾਲ ਮਤਲਬ ਮੋਰਲ ਐਜੂਕੇਸ਼ਨ ਦਿੱਤੀ ਜਾਂਦੀ ਹੈ। ਡਿਸਪਲਿਨ ਬਹੁਤ ਵਧੀਆ ਹੈ ਸਕੂਲ ਦਾ।
ਤੇ ਅਸੀਂ ਇਹੀ ਚਾਹੁੰਦੇ ਵੀ ਜਿਹੜੇ ਨਵੇਂ ਬੱਚੇ ਆਉਣ, ਇਹ ਸਕੂਲ ਵਿੱਚ ਹੀ ਆਉਣ, ਕਿਉਂਕਿ ਉਹ ਨਾਲ ਸਟੱਡੀ ਦੇ ਨਾਲ ਨਾਲ ਹੋਰ ਐਕਟੀਵਿਟੀਆਂ ਵਿੱਚ ਵੀ ਪਾਰਟਿਸਿਪੇਟ ਕਰਨ। ਐਜੂਕੇਸ਼ਨ 'ਚ, ਮੋਰਲ ਐਜੂਕੇਸ਼ਨ, ਸਾਰੀ ਤਰ੍ਹਾਂ ਦੀ ਐਜੂਕੇਸ਼ਨ ਦਿੱਤੀ ਜਾਂਦੀ ਹੈ। Thank you sir.
ਮੇਰਾ ਨਾਮ ਨਵਦੀਪ ਕੌਰ ਹੈ। ਅੱਜ ਅੱਜ ਸਾਡੀ ਫੇਅਰਵੈਲ ਪਾਰਟੀ ਸੀਗੀ ਤੇ ਅੱਜ ਸਕੂਲ ਦਾ ਸਾਡਾ ਆਖਰੀ ਦਿਨ ਹੈ ਤੇ ਬਸ ਅੱਜ ਸਕੂਲ ਨੂੰ ਛੱਡਣ ਨੂੰ ਜੀ ਨਹੀਂ ਕਰਦਾ ਪਰ
ਕਿੱਦਾਂ ਦਾ ਐਕਸਪੀਰੀਅੰਸ ਰਿਹਾ ਸਕੂਲ ਦੇ ਵਿੱਚ? ਟੀਚਰ ਕਿੱਦਾਂ ਸੀ ਤੇ ਬਾਕੀ ਸਕੂਲ ਮੈਨੇਜਮੈਂਟ?
ਟੀਚਰਸ ਤਾਂ ਬਹੁਤ ਵਧੀਆ ਨੇ, ਮੈਨੇਜਮੈਂਟ ਬਹੁਤ ਵਧੀਆ ਹੈ, ਬਹੁਤ ਜ਼ਿਆਦਾ ਸਪੋਰਟਿਵ ਆ, ਹੈਲਪ ਸਾਡੀ ਬਹੁਤ ਜ਼ਿਆਦਾ ਕਰਦੇ ਆ ਤੇ ਬਹੁਤ ਵਧੀਆ ਸਾਨੂੰ ਪੜ੍ਹਾਉਂਦੇ ਆ, ਟੀਚ ਕਰਦੇ ਆ ਤੇ ਉਹਨਾਂ ਦੀ ਮਿਹਨਤ ਨਾਲ ਹੀ ਅੱਜ ਅਸੀਂ ਇੱਥੇ ਤੱਕ ਪਹੁੰਚੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਰਣਜੋਤ ਕੌਰ, Principal, Kindergarten Senior Secondary School। ਅੱਜ ਸਾਡੇ ਸਕੂਲ ਵਿੱਚ ਫੇਅਰਵੈਲ ਪਾਰਟੀ ਆਰਗੇਨਾਈਜ਼ ਕੀਤੀ ਗਈ। ਪਲੱਸ ਵਨ ਕਲਾਸ ਦੇ ਸਟੂਡੈਂਟਸ ਨੇ ਪਲੱਸ ਟੂ ਕਲਾਸ ਨੂੰ ਫੇਅਰਵੈਲ ਦਿੱਤੀ। ਅ, ਬਹੁਤ ਇੰਜੋਏ ਕੀਤਾ ਸਾਰੇ ਬੱਚਿਆਂ ਨੇ। ਮੈਂ ਹੁਣ ਪਲੱਸ ਟੂ ਕਲਾਸ ਦੇ ਜਾਣ ਵਾਲੇ ਸਟੂਡੈਂਟਸ ਨੂੰ ਉਹਨਾਂ ਦਾ, ਕਿਉਂਕਿ ਅੱਜ ਲਾਸਟ ਡੇ ਸੀ, ਉਹਨਾਂ ਨੂੰ ਸਾਰੀ ਮੈਨੇਜਮੈਂਟ ਟੀਮ ਦੇ ਵੱਲੋਂ ਇਸ ਮੈਸੇਜ ਦਿੰਨੀ ਆ ਕਿ ਬੱਚੇ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਸਾਰੀਆਂ ਤਰੱਕੀਆਂ ਕਰੋ, ਬਹੁਤ ਕਾਮਯਾਬ ਹੋਵੋ, ਆਫੀਸਰ ਬਣ ਕੇ ਸਾਡੇ ਕੋਲ ਆਵੋ। ਬਹੁਤ ਬਹੁਤ ਸ਼ੁਭਕਾਮਨਾਵਾਂ, ਸਾਡੀਆਂ ਦੁਆਵਾਂ ਹਰ ਟਾਈਮ ਤੁਹਾਡੇ ਨਾਲ।
ਠੀਕ ਹੈ, thank you.